ਅੱਛਾ ਬਾਈ ਜੀ, ਜੱਸੀ ਜੀ, ਜੇ ਕੋਈ ਸਾਡੇ ਚੈਨਲ ਤੇ ਤੁਹਾਡੀ ਇਹ ਵੀਡੀਓ ਦੇਖ ਕੇ ਤੁਹਾਡੇ ਕੋਲੋਂ ਕੰਮ ਕਰਾਉਣ ਲਈ ਕੋਈ ਆਪਣੀ ਕੋਈ ਵੀ ਵਹੀਕਲ ਲੈ ਕੇ ਆਉਂਦਾ, ਤਾਂ ਉਹਦੇ ਲਈ ਤੁਸੀਂ ਕੋਈ ਸਾਡਾ ਫਿਰ ਜਾਂ ਸਾਡੇ ਚੈਨਲ ਤੇ ਦੇਖਣ ਵਾਲਿਆਂ ਦਾ ਕੋਈ ਮਾਣ ਤਾਣ ਕਰੋਗੇ?
ਹਾਂਜੀ ਬਾਈ ਜੀ, ਜ਼ਰੂਰ ਕਰਾਂਗੇ। ਜਿੱਦਾਂ ਤੁਸੀਂ ਤੁਹਾਡਾ ਲਾਈਕ ਔਰ ਸ਼ੇਅਰ ਕਰਕੇ ਆਊਗਾ, ਜੋ ਬਣਦਾ ਮਾਣ ਹੋਊਗਾ ਆਪਾਂ ਉਹਨਾਂ ਦਾ ਕਰਾਂਗੇ। ਜੋ ਲੇਬਰ 'ਚ ਡਿਸਕਾਊਂਟ ਕਰਾਂਗੇ, ਲੇਬਰ 'ਚ ਵੀ। कौन सी आ रही है भाई?
ये स्टार्ट करने तो आवाज आ रही।
कैसे दिखाओ? करो स्टार्ट। स्टार्ट करो। और ठीक है, चेक कर लेते हैं।
ਅਸੀਂ Maha Punjab U.S.A ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਸੀ ਕਿ ਅਲੱਗ-ਅਲੱਗ ਥਾਵਾਂ ਤੇ ਜਾ ਕੇ ਜਿਹੜੇ ਸਾਡੇ ਪੰਜਾਬੀ ਵੀਰ ਕਿਰਤ ਕਰ ਰਹੇ ਨੇ, ਆਪਣੇ ਆਪਣੇ ਕੰਮ ਕਰ ਰਹੇ ਨੇ, ਆਪਣੇ ਆਪਣੇ ਕੰਮ ਨਾਲ ਆਪਣੀ ਰੋਜੀ ਚਲਾ ਰਹੇ ਆ, ਅਸੀਂ ਕੋਸ਼ਿਸ਼ ਕੀਤੀ ਵੀ ਕਿਉਂ ਨਾ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨਾਲ ਵੀ ਤੁਹਾਨੂੰ ਜਾਣੂ ਕਰਵਾਇਆ ਜਾਵੇ। ਜਿਵੇਂ ਅੱਜ ਕੱਲ੍ਹ ਹਰ ਪ੍ਰਕਾਰ ਦੇ ਮੁੱਦੇ ਚੱਲਦੇ ਨੇ, ਲੋਕਾਂ ਵੱਲੋਂ ਕਿਹਾ ਜਾਂਦਾ ਕਿ ਪੰਜਾਬੀ ਕੰਮ ਨਹੀਂ ਕਰਦੇ। ਇਹ ਇੱਕ ਸੁਣਨ 'ਚ ਨਾ ਅਸੀਂ ਵੀ ਇੱਕ ਪੰਜਾਬੀ ਹੋਣ ਦੇ ਨਾਤੇ ਸਾਨੂੰ ਇੱਕ ਮਿਹਣਾ ਜਿਹਾ ਲੱਗਦਾ ਸੀ, ਤਾਂ ਸਾਡਾ ਮਨ ਬਣਿਆ ਕਿਉਂ ਨਾ ਕਿ ਸਾਡੇ ਆਸ-ਪਾਸ ਜਿਹੜੇ ਵੀ ਲੋਕ ਵੀਰ ਕਿਰਤ ਕਰਦੇ ਆ ਤੇ ਆਪਣਾ ਪਰਿਵਾਰ ਪਾਲ ਰਹੇ ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਨੂੰ ਮਿਲਿਆ ਜਾਵੇ ਤੇ ਉਹਨਾਂ ਦੀਆਂ ਜੋ ਜੋ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਨੇ ਜਾਂ ਉਹਨਾਂ ਦਾ ਕੰਮਕਾਰ ਆ, ਉਹਨੂੰ ਕਿਵੇਂ ਵਧਾਇਆ ਜਾਵੇ, ਕਿਵੇਂ ਉਹਨਾਂ ਦੇ ਪਰਿਵਾਰ ਨੂੰ ਖੁਸ਼ਹਾਲ ਬਣਾਇਆ ਜਾਵੇ, ਕਿਵੇਂ ਉਹਨਾਂ ਦੀਆਂ ਆਪਸੀ ਜਿਹੜੀਆਂ ਮਜਬੂਰੀਆਂ ਨੇ ਨਾ, ਜਿਹੜੀਆਂ ਉਹਨਾਂ ਦੀਆਂ ਚੱਲ ਰਹੀਆਂ, ਉਹਨਾਂ ਦੀਆਂ ਪਰੇਸ਼ਾਨੀਆਂ, ਉਹ ਤੁਹਾਡੇ ਤੱਕ ਦੱਸੀਆਂ ਜਾਣ। ਅਸੀਂ ਆਏ ਆ ਜੀ ਲੁਧਿਆਣਾ ਚੰਡੀਗੜ੍ਹ ਰੋਡ ਤੇ ਜਮਾਲਪੁਰ ਦੇ ਨੇੜੇ ਵੀਰ ਪੈਲਸ ਆ। ਵੀਰ ਪੈਲਸ ਦੇ ਨੇੜੇ ਸਾਨੂੰ ਦੁਕਾਨ ਮਿਲੀ ਹੈ ਜੀ, ਦਾਸ ਆਟੋ ਸੈਂਟਰ। ਉੱਥੇ ਕੰਮ ਕਰਨ ਵਾਲੇ ਨੇ ਵੀਰ, ਜੋ ਹੁਣ ਅਸੀਂ ਆਏ ਆ ਤਾਂ ਉਹ ਕੰਮ ਕਰ ਰਹੇ ਨੇ। ਦੇਖਦੇ ਆ ਇਹਨਾਂ ਤੋਂ ਟਾਈਮ ਲੈ ਕੇ ਗੱਲ ਕਰਦੇ ਆ ਇਹਨਾਂ ਨਾਲ ਤੇ ਇਹਨਾਂ ਨੂੰ ਆਪਾਂ ਪੁੱਛਦੇ ਆ ਵੀ ਕਿਵੇਂ ਜ਼ਿੰਦਗੀ ਚੱਲਦੀ ਆ, ਬੱਲੇ ਬੱਲੇ ਹੋਈ ਪਈ ਆ ਜਾਂ ਫਿਰ ਉਹ ਕਿਵੇਂ ਆਪਣੀ ਜ਼ਿੰਦਗੀ ਨੂੰ ਕਿਵੇਂ ਪਾਰ ਲਾ ਰਹੇ ਆ। ਬਾਕੀ ਜੀ ਹੁਣ ਬਾਹਲੀਆਂ ਗੱਲਾਂ ਨਾ ਕਰਦੇ, ਆਪਾਂ ਗੱਲ ਕਰਦੇ ਆ ਵੀਰ ਜੀ ਨੂੰ, ਪੁੱਛਦੇ ਆ ਜੀ, ਜੇ ਸਾਨੂੰ ਸਮਾਂ ਦਿੰਦੇ ਨੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਇਹ ਕੀ ਕਰ ਰਹੇ ਆ ਵੀਰ ਜੀ?
ਬਾਈ ਜੀ, ਸਕੂਟਰੀ ਠੀਕ ਕਰ ਰਹੇ ਹਾਂ ਜੀ, ਐਕਟਿਵਾ।
ਇਹਦੀ ਕੀ ਪਰੇਸ਼ਾਨੀ ਹੈ ਜੀ ਇਹਨੂੰ?
ਸਰ, ਇਹਦੀ ਕ੍ਰੈਂਕ ਵਿੰਗੀ ਸੀਗੀ।
ਅੱਛਾ, ਫਿਰ ਇਹ ਨਵੀਂ ਪਾਉਣੀ ਪਊਗੀ?
ਨਹੀਂ ਸਰ, ਥੋੜ੍ਹੀ ਜ਼ਿਆਦਾ ਆਊਟ ਹੋਵੇ ਫਿਰ ਤਾਂ ਖੋਲ੍ਹ ਕੇ ਸਾਰਾ ਇੰਜਨ ਕਰਨਾ ਪੈਂਦਾ, ਥੋੜ੍ਹੀ ਬਹੁਤੀ ਹੋਵੇ ਤਾਂ ਉਹ ਨੋਰਮਲ ਆਪਾਂ ਤਰੀਕੇ ਨਾਲ ਸੈੱਟ ਕਰ ਦਿੰਦੇ ਹਾਂ।
ਵਾਹ ਜੀ ਵਾਹ, ਜਾਣੀ ਦੀ ਬੰਦੇ ਦਾ ਜਿਹੜਾ ਮਹਿੰਗਾ ਕੰਮ ਸੀ ਸਸਤੇ ਹੀ ਸਾਰਤਾ।
ਹਾਂਜੀ ਬਾਈ ਜੀ, ਸਸਤੇ ਸਾਰ ਦਿੱਤਾ।
ਆਪਣਾ ਕੀ ਨਾਮ ਹੈ ਵੀਰ ਜੀ?
ਜੱਸੀ ਜੀ।
ਜੱਸੀ ਵੀਰ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਇੱਥੇ ਇਸ ਇਲਾਕੇ ਦੇ ਰਹਿਣ ਵਾਲੇ ਹੋ ਕਿ ਦੂਰ ਕਿਤੋਂ ਆਉਂਦੇ ਹੋ ਜੀ?
ਨਹੀਂ, ਸਮਰਾਲਾ ਚੌਂਕ ਤੋਂ ਜੀ।
ਅੱਛਾ, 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 ਠੀਕ ਹੈ, ਠੀਕ ਹੈ। ਕਿੰਨੀ ਦੇਰ ਹੋ ਗਈ ਜੀ ਫਿਰ ਆਪਾਂ ਨੂੰ ਇਹ ਵਰਕਸ਼ਾਪ ਕਰਦਿਆਂ ਨੂੰ, ਦੁਕਾਨ ਕਰਦਿਆਂ ਨੂੰ ਜੀ?
ਸਰ, ਹੋ ਗਏ 20 ਕੁ ਸਾਲ ਹੋ ਗਏ ਸਰ।
ਬੜਾ ਲੰਬਾ ਤਜਰਬਾ ਫਿਰ ਤਾਂ ਜੀ। ਹੋਰ ਘਰ 'ਚ ਪਰਿਵਾਰ 'ਚ ਕੌਣ ਕੌਣ ਨੇ ਜੀ? ਮੰਮੀ, ਡੈਡੀ, ਪਤਨੀ, ਬੱਚੇ, ਕੋਈ ਇਹਦੇ ਬਾਰੇ ਦੱਸੋਗੇ ਜੀ?
ਹਾਂਜੀ, ਮੰਮੀ ਹੈਗੇ, ਡੈਡੀ ਹੈਗੇ, ਵਾਈਫ ਹੈਗੀ ਆ, ਬੇਟਾ ਹੈਗਾ, ਬਸ ਪੰਜ ਜਣੇ ਹੈਗੇ ਜੀ।
ਵੀਰ ਜੀ, ਇਹ ਗੱਲ ਕਰਨੀ ਸੀ, ਜਿਵੇਂ ਲੋਕ ਕਹਿ ਦਿੰਦੇ ਨੇ ਵੀ ਪੰਜਾਬੀ ਕੰਮ ਕਰਕੇ ਖੁਸ਼ ਨਹੀਂ, ਤੁਸੀਂ 20 ਸਾਲ ਤੋਂ ਕੰਮ ਕਰਕੇ ਖੁਸ਼ੀ ਨਾਲ ਕਰਦੇ ਹੋ ਕਿ ਤੁਸੀਂ ਵੀ ਔਖੇ ਹੋ ਕੇ ਕਰਦੇ ਹੋ? ਤੁਹਾਡਾ ਕੋਈ ਬਾਹਰ ਜਾਣ ਦਾ ਮਨ ਨਹੀਂ ਬਣਿਆ?
ਨਹੀਂ ਸਰ, ਬਾਹਰ ਜਾਣ ਦਾ ਕੋਈ ਮਨ ਨਹੀਂ ਬਣਿਆ। ਇੱਥੇ ਹੀ ਆਪਣਾ ਕਹਿੰਦੇ ਬਾਹਰ ਲੋਕਾਂ ਦਾ ਹਾਲ ਦੇਖਿਆ ਹੈਗਾ, ਬਾਹਰ ਵਾਲਿਆਂ ਦਾ, ਉਹ ਜੋ ਹੈਗਾ ਕਿਰਤ ਇੱਥੇ ਕਰਦੇ ਆ ਆਪਣੀ, ਚਲੋ ਰੋਜੀ ਰੋਜੀ ਥੋੜ੍ਹੀ ਬਹੁਤੀ ਰੋਟੀ ਵਧੀਆ ਚੱਲੀ ਜਾਂਦੀ ਹੈ ਜੀ।
ਬੜੀ ਦਿਲ ਨੂੰ ਖੁਸ਼ੀ ਹੋਈ ਯਾਰ। ਨਹੀਂ ਲੋਕ ਕਹਿ ਦਿੰਦੇ ਆ ਵੀ ਪੰਜਾਬੀ ਤਾਂ ਰਾਤ ਨੂੰ ਸੁਪਨਾ ਲੈ ਕੇ ਸੌਂਦੇ ਆ ਵੀ ਸਵੇਰ ਨੂੰ ਅੱਖ ਖੁੱਲੇ ਤਾਂ ਕੈਨੇਡਾ 'ਚ ਖੁੱਲੇ। ਇਹ ਵੀਰ ਪਹਿਲਾ ਵੀਰ ਮਿਲਿਆ ਜਿਹੜਾ ਆਪਣੀ ਕਿਰਤ ਵੀ ਕਰਦਾ, ਕੰਮ ਵੀ ਕਰਦਾ, ਨਾਲ ਬਾਈ ਜੀ ਇਹਨਾਂ ਨੇ ਆਪਣੇ ਨਾਲ ਅਸਿਸਟੈਂਟ ਵੀ ਰੱਖੇ ਹੋਏ ਨੇ ਤੇ ਇਹ ਕਹਿੰਦੇ ਆ ਵੀ ਰੋਟੀ ਪਾਣੀ ਇੱਥੇ ਹੀ ਬਹੁਤ ਆ। ਫਿਰ ਵੀਰ, ਇਹ ਦੁਨੀਆ ਨੂੰ ਇੰਨਾ ਭੁਲੇਖਾ ਕਿਵੇਂ ਪਿਆ ਹੋਇਆ?
ਸਰ, ਇਹਦੇ ਚੱਕਰ ਹੁੰਦਾ, ਡੋਲਰ ਚੱਕਰ ਆਸ ਜਾਂਦੇ ਆ ਜੀ ਉਹ, ਫਿਰ ਉੱਥੇ ਜਾ ਕੇ ਜੀ ਛਿੱਤਰ ਪਰੇਡ ਹੁੰਦੀ ਹੈ ਇਹਨਾਂ ਦੀ, ਫਿਰ ਬਾਅਦ 'ਚ ਇੱਧਰ ਭੱਜਦੇ ਆ ਜੀ।
ਬਿਲਕੁਲ, ਜਿਹੜੀਆਂ ਮਿਹਨਤਾਂ ਇੱਥੇ ਕਰੀਆਂ ਜਾਂਦੀਆਂ ਨੇ ਤੇ ਜਦੋਂ ਇਹਦੇ ਨਾਲ ਸਾਨੂੰ ਸਭ ਕੁਝ ਮਿਲਦਾ ਤੇ ਫਿਰ ਸਾਨੂੰ ਬਾਹਰ ਜਾ ਕੇ ਮਿਹਨਤ ਕਰਨੀ ਆ, ਨਾਲੇ ਪਰਿਵਾਰ ਤੋਂ ਦੂਰ ਰਹਿਣਾ, ਗੱਲਾਂ ਤਾਂ ਕਿਤੇ ਨਾ ਕਿਤੇ ਤੁਹਾਡੀਆਂ ਸਹੀ ਨੇ।
ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ ਜੀ। ਬਸ ਘਰ ਦੇ ਕੋਲ ਰਹੋ ਤਾਂ ਸਹੀ ਰਹਿੰਦਾ ਜੀ, ਬਾਹਰ ਜਾਓ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਫਿਰ।
ਹਾਂ ਬਿਲਕੁਲ, ਵੀ ਜੇ ਪੈਸੇ ਜ਼ਰੂਰਤ ਤੋਂ, ਜੇ ਆਪਾਂ ਜ਼ਰੂਰਤ ਤੋਂ ਜ਼ਿਆਦਾ ਪੈਸੇ ਕਮਾਉਣੇ ਤਾਂ ਦੂਰ ਜਾਣਾ ਪੈਂਦਾ, ਪਰ ਪਰਿਵਾਰ ਦੂਰ ਹੋ ਜਾਂਦਾ। ਆਪਣੇ ਬੱਚਿਆਂ ਤੋਂ, ਆਪਣੀ ਪਤਨੀ ਤੋਂ, ਆਪਣੇ ਮਾਂ ਪਿਓ ਤੋਂ ਦੂਰ ਜਾ ਕੇ ਬੰਦਾ ਨਾ ਇੱਕ ਕਿਸਮ ਦਾ ਰਿਸ਼ਤਿਆਂ ਤੋਂ ਟੁੱਟ ਹੀ ਜਾਂਦਾ।
ਹਾਂਜੀ ਭਾਜੀ, ਇਹ ਤਾਂ ਹੈ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ।
ਅੱਛਾ, ਫੇਰ ਹੁਣ ਤੁਸੀਂ ਜਾਣੀ ਦੀ ਤੁਹਾਡਾ ਕੋਈ ਮਨ ਨਹੀਂ ਬਾਹਰ ਜਾਣ ਦਾ, ਤੇ ਤੁਸੀਂ ਆਪਣੇ ਬੱਚੇ ਨੂੰ, ਬੇਟੇ ਨੂੰ ਭੇਜਣਾ ਚਾਹੁੰਦੇ ਹੋ ਬਾਹਰ ਕਿ ਵੀ ਤੁਸੀਂ ਉਹਨੂੰ ਵੀ ਇਸੇ ਲਾਈਨ 'ਚ ਕੰਮ ਚਲਾਓਗੇ?
ਨਹੀਂ ਜੀ, ਬਾਹਰ ਤਾਂ ਭੇਜਣਾ ਨਹੀਂ ਚਾਹੁੰਦਾ ਜੀ, ਮੈਂ ਹੋਰ ਲਾਈਨ 'ਚ ਪਾਉਣਾ ਚਾਹੂੰਗਾ ਉਹਨੂੰ। ਮੈਂ ਹਾਂਜੀ, ਮਕੈਨੀਕਲ ਲਾਈਨ 'ਚ ਹੀ ਪਾਉਣਾ ਚਾਹੂੰਗਾ।
ਹਾਂ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ। ਤੇ ਅੱਗੇ ਨਾਲੋਂ ਜਿਵੇਂ ਤੁਸੀਂ ਪਹਿਲਾਂ ਕੰਮ ਕਰਦੇ ਸੀ,
ਓਕੇ, ਵਧੀਆ।
ਏਜੰਸੀਆਂ ਨੇੜੇ ਆ ਗਈਆਂ, ਉੱਤੇ ਈ ਵਹੀਕਲ ਵੀ ਆ ਗਏ, ਉਹਦੇ ਨਾਲ ਤੁਹਾਡੇ ਕੰਮ ਨੂੰ ਵੀ ਫਰਕ ਪੈ ਗਿਆ।
ਹਾਂਜੀ ਭਾਜੀ। ਹਾਂਜੀ। ਹਾਂਜੀ, ਫਰਕ ਪੈ ਗਿਆ ਜੀ।
ਹੁਣ ਫਿਰ ਕੰਮ ਵਧਾਉਣ ਲਈ ਅੱਗੇ ਤੁਸੀਂ ਕੀ ਕਰਦੇ ਹੋ? ਤੁਸੀਂ ਵੀ ਈ ਵਹੀਕਲ ਵੱਲ ਜਾਓਗੇ ਜੀ?
ਹਾਂਜੀ, ਈ ਵੱਲ ਕੋਈ ਜਾਵਾਂਗੇ ਜੀ, ਜੋ ਇਲੈਕਟ੍ਰਿਕ ਸਕੂਟਰੀ ਆਈਆਂ ਉਹਨਾਂ ਵੱਲ ਵੀ ਜਾਵਾਂਗੇ ਹੌਲੀ ਹੌਲੀ।
ਅੱਛਾ, ਨਾਲ ਨਾਲ ਤੁਸੀਂ ਇਹ ਜਿਹੜਾ ਤੁਹਾਡਾ ਕੰਮ ਹੈ, ਇਹ ਕਿਹੜੀ ਲਾਈਨ ਹੈ ਇਹ?
ਇਹ ਆਟੋ ਪਾਰਟਸ ਵਗੈਰਾ ਹੋ ਗਿਆ, ਰਿਪੇਅਰ ਦੇ ਹੋ ਗਿਆ, ਮੋਟਰਸਾਈਕਲ ਵਗੈਰਾ, ਐਕਟਿਵਾ ਵਗੈਰਾ ਰਿਪੇਅਰ ਵਗੈਰਾ ਹੋ ਗਈ।
ਅੱਛਾ, ਇਹ ਮਕੈਨੀਕਲ ਦਾ ਕੰਮ ਹੋ ਗਿਆ। ਨਾਲ ਤੁਸੀਂ ਕਿਹੜਾ ਇਲੈਕਟ੍ਰੀਕਲ ਦਾ ਕੰਮ ਵੀ ਕਰਦੇ ਹੋ?
ਨਹੀਂ, ਥੋੜ੍ਹਾ ਬਹੁਤਾ ਇਲੈਕਟ੍ਰਿਕ ਕਰਦੇ ਹੈਗੇ ਆ, ਮਤਲਬ ਟੋਟਲੀ ਹਲੇ ਉਹ ਨਹੀਂ ਕਰ ਰਹੇ। ਈ ਰਿਕਸ਼ੇ ਦਾ ਰਿਪੇਅਰ ਵਗੈਰਾ ਕਰ ਲੈਂਦੇ ਆਪਾਂ, ਇਲੈਕਟ੍ਰੋਨਿਕ ਨਹੀਂ ਕਰਦੇ ਉਹਦਾ।
ਹਾਂਜੀ, ਅੱਛਾ, ਠੀਕ ਹੈ। ਫਿਰ ਜੇ ਤੁਸੀਂ ਈ ਰਿਕਸ਼ਾ ਦਾ ਵੀ ਕੰਮ ਕਰਦੇ ਹੋ ਨਾ, ਤਾਂ ਤੁਹਾਡੇ ਲਈ ਇਹ ਵੀ ਇੱਕ ਪਲੱਸ ਪੁਆਇੰਟ ਹੋ ਗਿਆ ਵੀ ਤੁਸੀਂ ਇੱਕ ਆਪਣੀ ਇਸ ਵਰਕਸ਼ਾਪ ਦੇ ਅੰਦਰ ਹੀ, ਅਸੀਂ ਵਰਕਸ਼ਾਪ ਵੀ ਦਿਖਾ ਦੇਵਾਂਗੇ, ਵੀ ਵਰਕਸ਼ਾਪ ਦੇ ਅੰਦਰ ਹੀ ਤੁਸੀਂ ਸਾਰੇ ਹੀ ਕੰਮ ਕਰਦੇ ਹੋ।
ਹਾਂਜੀ, ਸਾਰੇ ਕੰਮ ਕਰਦੇ ਜੀ।
ਅੱਛਾ, ਈ ਰਿਕਸ਼ਾ ਆ ਗਿਆ, ਈ ਰਿਕਸ਼ਾ ਦਾ ਕੰਮ ਕਰ ਲਿਆ।
ਹਾਂਜੀ, ਇਹ ਤਾਂ ਹੈ ਜੀ।
ਤੇ ਜੋ ਈ ਵਹੀਕਲ ਆ ਗਏ ਉਹ ਕਰ ਲਏ।
ਹਾਂਜੀ, ਈ ਵਹੀਕਲ ਉਹ ਵੀ ਕਰ ਲਈਦੀ ਜੀ।
ਤੇ ਜਿਹੜਾ ਆਪਣਾ ਥੋੜ੍ਹਾ ਜਿਹੋ ਜਿਹਾ ਵੀ ਕੰਮ ਆਇਆ ਉਹੋ ਜਿਹਾ ਕਰ ਲਿਆ।
ਹਾਂਜੀ।
ਤੇ ਤੁਸੀਂ ਇਕੱਲੇ ਹੀ ਕੰਮ ਕਰਦੇ ਹੋ ਕਿ ਹੋਰ ਬੰਦੇ ਵੀ ਰੱਖੇ ਹੋਏ ਨੇ?
ਨਹੀਂ, ਆ ਭਾਜੀ ਸਾਡੇ ਨਾਲ ਹੀ ਆਪਣੇ।
ਅੱਛਾ, ਦੋਨੇ ਭਰਾ ਇਕੱਠੇ ਹੀ ਕੰਮ ਕਰਦੇ ਹੋ।
ਹਾਂਜੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ। ਜਾਣੀ ਦੀ ਸਮੇਂ ਦੀ ਨਜ਼ਾਕਤ ਸਮਝ ਕੇ ਤੁਸੀਂ ਇਹ ਦੇਖ ਲਿਆ ਵੀ ਅਸੀਂ ਇਹ ਕੰਮ ਆਪਣਾ ਕੰਮ ਕਰਨਾ ਤੇ ਕਿਵੇਂ ਵਧਾਉਣਾ।
ਹਾਂਜੀ ਭਾਜੀ।
ਠੀਕ ਹੈ, ਠੀਕ ਹੈ। ਫਿਰ ਜਦੋਂ ਵੀ ਕੋਈ ਤੁਹਾਡੇ ਕੋਲ ਆਉਂਦਾ, ਫਿਰ ਤੁਸੀਂ ਕਿੰਨੇ ਦਿਨ ਲਈ ਕੋਈ ਗੱਡੀ ਰੱਖਦੇ ਹੋ ਕਿ ਨਾਲੋਂ ਨਾਲ ਕਰ ਦਿੰਦੇ ਹੋ?
ਨਹੀਂ ਸਰ, ਦਿਨ ਦੂਨ ਦਾ ਕੋਈ ਨਹੀਂ, ਜਦੋਂ ਨਾਲ ਨਾਲ ਦੇ ਦਈਦੀ ਆ, ਮਤਲਬ ਘੰਟੇ ਦੋ ਘੰਟੇ ਨਾਲ।
ਫਿਰ ਏਜੰਸੀ ਵਿੱਚ ਜਾ ਕੇ ਤਾਂ ਬੰਦੇ ਨੂੰ ਬਹੁਤ ਸਮਾਂ ਦੇਣਾ ਪੈਂਦਾ, 3-3 ਘੰਟੇ, 4-4 ਘੰਟੇ, ਕਈ ਵਾਰੀ ਪੂਰਾ ਪੂਰਾ ਦਿਨ ਵੇਟ ਕਰਨਾ ਪੈ ਜਾਂਦਾ।
ਹਾਂਜੀ ਭਾਜੀ, ਇਹ ਤਾਂ ਹੈ ਹੀ ਹੈ।
ਹਾਂ, ਪਰ ਇਹ ਆ ਵੀ ਏਜੰਸੀ 'ਚ ਤਾਂ ਫਿਰ ਉਨੀ ਦੇਰ ਬੰਦਾ ਜਾਂਦਾ ਜਦੋਂ ਤੱਕ ਉਹਦੀਆਂ ਸਰਵਿਸਾਂ ਨੇ, ਉਸ ਤੋਂ ਬਾਅਦ ਤਾਂ ਤੁਹਾਡੇ ਕੋਲੇ ਹੀ ਆਉਂਦਾ।
ਹਾਂਜੀ ਭਾਜੀ, ਇਹ ਤਾਂ ਹੈ ਹੀ ਹੈ।
ਚਲੋ, ਅਸੀਂ ਵੀ ਜੀ ਆਪਣੇ ਆਸ-ਪਾਸ ਇਲਾਕੇ ਦੇ ਲੋਕਾਂ ਨੂੰ, ਇਲਾਕੇ ਦੇ ਵੀਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਨੌਜਵਾਨ ਵੀਰ ਨੇ ਜਿਹੜੇ ਆਪਣੇ ਇਹਨਾਂ ਨੇ ਬਾਹਰ ਜਾਣ ਨੂੰ ਛੱਡ ਕੇ ਆਪਣੇ ਘਰ ਦੇ ਅੰਦਰ ਹੀ ਆਪਣੇ ਹੀ ਕੰਮ ਨੂੰ ਵਧਾ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਪਾਲਣ ਦਾ ਕੀਤਾ। ਸਾਡਾ ਵੀ ਫਿਰ ਇੱਕ ਪੰਜਾਬੀਆਂ ਦਾ ਜਿੰਮਾ ਬਣਦਾ। ਇਹ ਉਹ ਵੀਰ ਜਿਹੜੇ ਕਹਿੰਦੇ ਵੀ ਪੰਜਾਬੀ ਕੰਮ ਨਹੀਂ ਕਰਦੇ, ਪੰਜਾਬੀ ਵਿਹਲੇ ਰਹਿੰਦੇ ਆ, ਪਰ ਮੈਂ 2 ਘੰਟੇ ਤੋਂ ਜਦੋਂ ਦੇ ਇਸ ਵੀਰ ਜੀ ਕੋਲ ਆਇਆ, ਇਹ ਲਗਾਤਾਰ ਕੋਈ ਨਾ ਕੋਈ, ਕੋਈ ਨਾ ਕੋਈ ਕੰਮ ਕਰ ਰਹੇ ਨੇ। ਕੰਮ ਲੱਗਿਆ ਤਾਂ ਅਸੀਂ ਇਹਨਾਂ ਤੋਂ 2 ਮਿੰਟ ਟਾਈਮ ਲਿਆ, ਤਾਂ ਸਾਨੂੰ ਇਹ ਲੱਗਦਾ ਵੀ ਜਿਹੜੀ ਉਹ ਗੱਲ ਕਹਿਣੀ ਹੈ ਨਾ, ਉਹ ਸਾਰਿਆਂ ਤੇ ਲਾਗੂ ਨਹੀਂ ਹੁੰਦੀ। ਹਾਂ, ਹੋਣਗੇ ਜਿਹੜੇ ਨਹੀਂ ਕੰਮ ਕਰਦੇ, ਪਰ ਜਿਹੜੇ ਕਰਦੇ ਆ, ਫਿਰ ਸਾਡਾ ਵੀ ਕੋਈ ਫਰਜ਼ ਬਣਦਾ ਕਿ ਅਸੀਂ ਜੇ ਆਪਣੇ ਭਾਈਚਾਰੇ ਨੂੰ, ਆਪਣੇ ਵੀਰਾਂ ਨੂੰ ਕਿਸੇ ਨੂੰ ਕੰਮ ਲਈ ਕਾਮਯਾਬ ਕਰਨਾ, ਕਿਸੇ ਨੂੰ ਲਾਉਣਾ, ਤਾਂ ਇਹਨਾਂ ਵੀਰਾਂ ਨੂੰ ਕੰਮ ਦਈਏ, ਰੁਜ਼ਗਾਰ ਦਈਏ, ਜਿਹੜੇ ਵਧੀਆ ਮਿਹਨਤ ਨਾਲ ਕੰਮ ਕਰਦੇ ਆ। ਨਾਲੇ ਜੇ ਆਪਣੇ ਕੋਲ ਆ ਤਾਂ ਕੰਪਲੇਂਟ ਦੇਣ ਦੀ ਵੀ ਲੋੜ ਨਹੀਂ ਹੈ। ਅਗਲੇ ਘਰੋਂ ਗੱਡੀ ਲੈ ਜਾਂਦੇ ਆ, ਘਰੇ ਗੱਡੀ ਛੱਡ ਜਾਂਦੇ ਆ, ਕੰਮ ਕਰਦੇ ਆ, ਤਾਂ ਸਾਨੂੰ ਇਹਨਾਂ ਦੀ ਸਲਾਹਨਾ ਕਰਨੀ ਬਣਦੀ ਆ। ਚੰਗਾ ਜੀ ਬਾਈ ਜੀ, ਸਾਡੇ ਵੱਲੋਂ, ਸਾਡੇ ਦਰਸ਼ਕਾਂ ਵੱਲੋਂ ਤੁਹਾਨੂੰ ਬਹੁਤ ਸ਼ੁਭ ਕਾਮਨਾਵਾਂ ਜੀ, ਤੁਸੀਂ ਤਰੱਕੀਆਂ ਕਰੋ, ਤੁਹਾਡੇ ਬੱਚਿਆਂ ਦਾ ਭਵਿੱਖ ਵਧੀਆ ਬਣੇ। ਅੱਛਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਛਾ ਬਾਈ ਜੀ, ਜੱਸੀ ਜੀ, ਜੇ ਕੋਈ ਸਾਡੇ ਚੈਨਲ ਤੇ ਤੁਹਾਡੀ ਇਹ ਵੀਡੀਓ ਦੇਖ ਕੇ ਤੁਹਾਡੇ ਕੋਲੋਂ ਕੰਮ ਕਰਾਉਣ ਲਈ ਕੋਈ ਆਪਣੀ ਕੋਈ ਵੀ ਵਹੀਕਲ ਲੈ ਕੇ ਆਉਂਦਾ, ਤਾਂ ਉਹਦੇ ਲਈ ਤੁਸੀਂ ਕੋਈ ਸਾਡਾ ਫਿਰ ਜਾਂ ਸਾਡੇ ਚੈਨਲ ਤੇ ਦੇਖਣ ਵਾਲਿਆਂ ਦਾ ਕੋਈ ਮਾਣ ਤਾਣ ਕਰੋਗੇ?
ਹਾਂਜੀ ਭਾਜੀ, ਜ਼ਰੂਰ ਕਰਾਂਗੇ। ਜਿੱਦਾਂ ਤੁਸੀਂ ਤੁਹਾਡਾ ਲਾਈਕ ਔਰ ਸ਼ੇਅਰ ਕਰਕੇ ਆਊਗਾ, ਜੋ ਮਨ ਦਾ ਮਾਣ ਹੋਊਗਾ ਆਪਾਂ ਉਹਨਾਂ ਦਾ ਕਰਾਂਗੇ। ਜੋ ਲੇਬਰ 'ਚ ਡਿਸਕਾਊਂਟ ਕਰਾਂਗੇ, ਲੇਬਰ 'ਚ ਵੀ ਡਿਸਕਾਊਂਟ ਕਰਕੇ ਦੇਵਾਂਗੇ ਤੁਹਾਨੂੰ।
ਲਓ ਵੀ ਦਰਸ਼ਕ ਵੀਰੋ, ਬਾਈ ਜੀ ਨੇ ਗੱਲਾਂ ਬਾਤਾਂ ਕੀਤੀਆਂ, ਬਹੁਤ ਵਧੀਆ ਲੱਗੀਆਂ, ਤੇ ਬਾਈ ਜੀ ਨੇ ਇੱਥੇ ਤੱਕ ਕਹਿ ਤਾ ਜਿਹੜਾ ਵੀ ਕਹਿੰਦੇ ਲਾਈਕ ਸ਼ੇਅਰ ਕਰਕੇ ਆਊਗਾ ਨਾ, ਮੈਂ ਉਹਦਾ ਪੂਰਾ ਬਣਦਾ ਮਾਣ ਤਾਣ ਕਰੂੰਗਾ। ਜੋ ਵੀ ਮੈਂ ਲੇਬਰ ਲੈਣੀ ਹੈ, ਉਹਦੇ ਵਿੱਚ ਮੈਂ ਫੁੱਲ ਡਿਸਕਾਊਂਟ ਕਰਕੇ ਤੋਰੂੰਗਾ, ਖੁਸ਼ ਕਰਕੇ ਤੋਰੂੰਗਾ। ਕੋਈ ਇਹੋ ਜਿਹੀ ਗੱਲ ਨਹੀਂ ਵੀਰੋ। ਚੰਗਾ ਜੀ, ਬਸਦੇ ਰਹੋ। ਅੱਛਾ ਜੀ, ਬਹੁਤ ਮਿਹਰਬਾਨੀ, ਧੰਨਵਾਦ ਜੀ ਤੁਹਾਡਾ।